ਪੰਗਾ ਲੈ ਲਿਆ ਤੇ ਪੰਗਾ ਨਹੀਂ ਕਹਿ ਸਕਦੇ ਕਿਉਂਕਿ ਆਪਣੇ ਹੈ ਹਲ ਤਾਂ ਪੁੱਠਾ, ਸਿੱਧਾ ਪਾਉਣਾ ਪਊ ਬਾਈ।
ਹਲ ਤਾਂ ਪੁੱਠਾ ਪਾ
ਇਹ ਉਹ ਆਪਣੇ ਆਪ ਹੀ ਹੈ ਨਾ, ਕਹਿੰਦੇ ਕਿ ਯਾਰ ਪੰਗਾ ਲੈ ਲਿਆ। ਪੰਗਾ ਨਹੀਂ ਹੁੰਦਾ ਬਈ, ਕੋਈ ਵੀ ਚੀਜ਼ ਕੰਮ ਹੁੰਦਾ।
ਇਧਰੋਂ
ਤੇ
ਔਨ ਹੋ ਗਿਆ।
ਸੋਚਾ ਹੁਣ ਅੱਗੇ ਕੀ ਪ੍ਰੋਸੈਸ ਇਹਦਾ? ਪਹਿਲਾਂ ਪੈਟਰੋਲ ਨਹੀਂ ਚੈੱਕ ਕਰਨਾ?
ਪੈਟਰੋਲ ਚੈੱਕ ਕਰ ਲੈਂਦੇ ਹਾਂ, ਤੂੰ ਕਹਿੰਦਾ ਤਾਂ।
ਦੇਖ ਕਿੰਨਾ ਕੁ
ਹੁਣ ਤਾਂ ਉੱਡ ਗਿਆ ਯਾਰ।
ਹੈ। ਹੈਗਾ, ਹੈਗਾ, ਹੈਗਾ।
ਵਾਹੁਣ ਜੋਗਾ ਤਾਂ ਹੈਗਾ।
ਹਾਂ, ਵਾਧੂ, ਵਾਧੂ, ਵਾਧੂ। ਇਹ ਤਾਂ 20 ਕਿੱਲੇ ਵਾਹ ਦੇ ਇਹਦੇ ਨਾਲ ਤਾਂ ਇਹ।
ਕਿੰਨੀ ਕੁ ਸਟਾਰਟ ਹੋਊਗਾ?
ਪਹਿਲੀ। ਰੇਸ, ਰੇਸ ਕਰਨੀ ਮਾੜੀ ਜਿਹੀ। ਚਲੋ ਜੀ, ਚਲੋ, ਚਲੋ। ਫੰਕਸ਼ਨ ਹਾਈ ਨੇ ਇਹਦੇ। ਉੱਥੇ ਹੀ ਕਰਦੇ ਜਿੱਥੇ ਪਹਿਲਾਂ ਸੀਗਾ। ਹਟ ਜਾ। ਆਹ ਕੀ ਹੈ?
ਇਹ ਤਾਂ ਔਨ ਆਫ ਵਾਲੀ ਹੈ, ਤੇਲ ਔਨ ਇੱਥੇ।
ਨਹੀਂ, ਕਿੱਧਰ ਨੂੰ ਆਉਣਾ?
ਇੱਧਰ।
ਹੋ ਗਿਆ ਸਟਾਰਟ ਹੈ। ਅੱਛਾ, ਹੁਣ ਤਾਂ ਚੋਕ ਕੱਟਣੀ ਪਊ। ਅੱਛਾ, ਗੇਅਰ ਲੱਗ ਗਿਆ। ਇਹ ਬੈਕ ਵਾਲਾ ਹੈ। ਲਓ, ਗੇਅਰ ਪਹਿਲਾਂ ਲੱਗਦਾ, ਕਲੱਚ ਬਾਅਦ ਚ ਚੱਲਦਾ। ਲੈ ਦੇਖੋ ਨਵੀਂ ਚੀਜ਼। ਹੁਣ ਇਹਦੇ ਪਾਵਾਂਗੇ ਆਪਾਂ ਟਾਇਰ ਜੇ ਕੱਢ ਕੇ ਹਲ ਜੇ ਰੋਟਾਵੇਟਰ ਵਾਲੇ। ਤੇ ਅੱਜ ਇਹਦੇ ਵਿੱਚ ਤਜਰਬਾ ਕਰਿਆ ਸੀ ਬਾਈ, ਬੱਲਾਂ ਦੇਖੋ ਕਿੱਡੀਆਂ ਸੋਹਣੀਆਂ ਹੋਈਆਂ ਨੇ। ਤੇ ਹੁਣ ਵਾਹ ਕੇ ਪ੍ਰੋਪਰ ਕਰਦੇ ਆਂ, ਕਿਉਂਕਿ ਜਿਹੜੀ ਧੁੱਪ ਡਾਇਰੈਕਟ ਨਹੀਂ ਪੈਂਦੀ। ਆ ਜਾਓ, ਤੁਹਾਨੂੰ ਦਿਖਾਉਣੇ ਆ ਅੱਗੇ। ਬੰਦ ਕਰ ਲਓ ਇੱਕ ਵਾਰੀ, ਸੰਦ ਆ ਪਏ ਇਹਦੇ, ਹੈਨਾ? ਬੰਦ ਕਰ ਲਓ ਇੱਕ ਵਾਰੀ। ਤੇ ਉਹ ਚੱਕੋ ਵੀ ਤਵੀਆਂ ਵਾਲੇ ਦੋਨੇ। ਰੋਟਾਵੇਟਰ 'ਚ ਫਿੱਟ ਕਿਵੇਂ ਹੁੰਦਾ, ਤੁਹਾਨੂੰ ਦੱਸਦੇ ਆ ਇਸ ਤਰ੍ਹਾਂ। ਇਹ
ਪਰਲੇ ਪਾਸੇ ਜਾਊਗਾ।
ਹੈ?
ਇਹਦੇ ਪਾਸੇ ਜਾਊਗਾ।
ਨਹੀਂ, ਦੋਨੇ ਚੀਜ਼ਾਂ ਹੈ ਤਾਂ ਸੇਮ ਹੀ, ਪਰ ਐਂ ਵੀ ਜਿਹੜੇ ਪਾਸੇ ਤਿੱਖਾ ਉਹ ਉਸ ਪਾਸੇ ਪਊ ਪਹਿਲਾਂ। ਐਂ ਕਰੋ ਬਈ, ਟੇਢਾ ਕਰੋ ਇਹਦੀ, ਮੈਂ ਪਿੰਨ ਕੱਢ ਦਿਆਂ, ਟਾਇਰ ਕੱਢ ਦੇ ਇਹਦੇ ਆਪਾਂ ਇੱਥੋਂ ਕੱਢ ਕੇ ਇਹਦੀ ਪਿੰਨ। ਲੈ।
ਸਟੈਂਡ ਲਾ।
ਹਾਂ, ਚੱਕ ਲਓ ਪਿੱਛੋਂ, ਟੇਢਾ ਕਰ ਦੋ, ਹਲ ਵੀ ਕੱਢ ਦੋ। ਮੈਂ ਤਾਂ ਕਹਿੰਦਾ ਪਿੰਨ ਨਿਕਲ ਗਈ। ਟੇਢਾ ਕਰ ਦੋ ਵੀ ਚੱਕ ਕੇ ਇਹਨੂੰ, ਐਂ ਡਿੱਗ ਪਊ, ਟੇਢਾ ਕਰ ਦੋ। ਮੈਨੂੰ ਫੜਾਓ ਉਰੇ, ਛੱਡ ਦੋ। ਨਿਕਲ ਗਿਆ ਟਾਇਰ।
ਬਸ ਪਿੰਨ ਪਾ ਦਿਓ ਹੁਣ ਇੱਥੇ।
ਸਹੀ ਆ।
ਬਿਲਕੁਲ ਓਕੇ। ਉਹ ਜੀ ਟਾਇਰ ਦੋਨੇ ਲਾਹ ਕੇ ਉਦੋਂ ਬਾਅਦ ਪੈ ਗਏ ਇਹਦੇ ਆਹ ਰੋਟਾਵੇਟਰ ਵਾਲੀਆਂ ਛੁਰੀਆਂ ਟਾਇਰਾਂ ਵਾਲੀ ਜਗ੍ਹਾ 'ਚ, ਉੱਥੇ ਪਿੰਨਾਂ ਪੈ ਕੇ ਤੁਹਾਨੂੰ ਦੱਸਦੇ ਇਹਦੀ ਗੱਲਬਾਤ। ਉਦੋਂ ਬਾਅਦ ਹਲ ਕਾਹਦੇ ਵਾਸਤੇ ਹੁੰਦਾ ਇਹ? ਉਲਟਾਵਾਂ ਹਲ ਪੈਂਦਾ ਇਹ। ਇਹ ਹੁੰਦਾਗਾ ਵੀ ਜਦੋਂ ਇਹ ਭੱਜ ਲੈਂਦਾ ਕਈ ਵਾਰੀ, ਵਾਹੁੰਦਾ ਨਹੀਂ ਫਿਰ। ਬੈਕ ਵੀ ਹੋ ਜਾਂਦਾ ਇਹ। ਪਹਿਲਾ ਗੇਅਰ ਲਾ ਲਿਆ। ਅਜੇ ਐਂ ਵਾਹੁੰਦਾ ਨਹੀਂ ਹੈਗਾ ਇਹ, ਐਂ ਤੁਰਿਆ ਫਿਰੂਗਾ। ਵਾਹੂ ਕਿਵੇਂ ਜਦੋਂ ਹਲ ਲੱਗੂਗਾ, ਇਹਦਾ ਜ਼ੋਰ ਲੱਗੂਗਾ। ਬੈਕ ਲਿਆਓ ਜੀ। ਬੈਕ ਲਿਆਉਣ ਵਾਸਤੇ ਦੋਨੇ ਕਲੱਚ ਦੱਬਣੇ ਪੈਂਦੇ ਆ। ਆਹ ਦੇ ਗੇਅਰ ਲੱਗਿਆ ਹੋਇਆ ਅੱਗੇ। ਗੇਅਰ ਦਿਖਾਇਓ, ਗੇਅਰ ਉੱਪਰ ਪੈ ਗਿਆ ਪਹਿਲਾ ਤੇ ਦੂਜਾ। ਰੇਸ ਕਰ ਦੋ। ਦੇਖੋ ਵਾਹੁੰਦਾ। ਜਿਹੜਾ ਹਲ ਹੈ, ਇਹਨੂੰ ਰੋਕ ਕੇ ਰੱਖਦਾ ਵੀ ਵਾਹੇ ਸਮਾਰ ਕੇ ਚੰਗੀ ਤਰ੍ਹਾਂ। ਦੇਖੋ ਪਿੱਛੇ। ਹੁਣ ਕਈ ਭਰਾ ਪੁੱਛਦੇ ਵੀ ਪੈਟਰੋਲ ਕਿੰਨਾ ਖਾਂਦਾ, ਵੀ ਤੁਸੀਂ ਇੰਨੀ ਜਗ੍ਹਾ ਲਾ ਲਓ, 10 ਫੁੱਟ ਚੌੜੀ ਹੈ, 70 ਫੁੱਟ ਲੰਬੀ ਹੈ, ਦੋ ਵਾਰੀ ਵਾਹਤੀ ਸੀ, ਸੌਰੀ, ਤਿੰਨ ਵਾਰੀ 1 ਲੀਟਰ ਨਾਲ, 1 ਲੀਟਰ ਨਾਲ ਤਿੰਨ ਵਾਰੀ ਵਾਹਤੀ ਸੀਗੀ ਇਹ ਪੈਟਰੋਲ ਨਾਲ। ਬਈ ਥੋੜ੍ਹਾ ਜਿਹਾ ਮੁਗਲੈਲ ਪਾਤਾ ਸੀਗਾ, ਪਰ ਜ਼ਿਆਦਾ ਇਹ ਨਹੀਂ ਪਤਾ ਵੀ ਮੁਗਲੈਲ ਪਾਉਣਾ ਚਾਹੀਦਾ, ਨਹੀਂ ਪਾਉਣਾ ਚਾਹੀਦਾ। ਇਸ 'ਚ ਦੁਬਾਰੇ ਚੱਲੂਗਾ?
ਦੇਖ ਸੁਬਾ ਹੋਇਆ।
ਹੈਂ?
ਮੰਨ ਗਏ ਭਾਈ।
ਹਾਂ, ਮਹਾ ਇੱਕ ਨੰਬਰ। ਦੁਬਾਰੇ ਚੱਲੂ ਇਹਦੇ 'ਚ?
ਹੈਂ?
ਦੁਬਾਰੇ ਚੱਲੂਗਾ? ਹੈਂ?
ਨਾਲ ਨਾਲ।
ਚਲੋ ਕਰੋ ਰੇਸ। ਮਿੱਟੀ ਜਿੰਨੀ ਮਰਜ਼ੀ ਬਰੀਕ ਕਰ ਲਓ ਜੀ, ਬਾਕੀ ਤੁਹਾਨੂੰ ਦਿਖਾਉਂਦੇ ਅੱਗੇ। ਲਓ ਜੀ, ਫਾਈਨਲੀ ਸਾਰਾ ਕੰਮ ਰੈਡੀ ਹੋ ਗਿਆ ਤੇ ਹੁਣ ਤੁਸੀਂ ਐ ਨਾ ਕਹੋ ਵੀ ਕੱਲੀ ਵੀਡੀਓ ਬਣਾਉਣ ਤੇ ਆ। ਆਹ ਦੇਖੋ ਅੱਜ ਬਾਈ ਦੀ ਮਿਹਨਤ। ਉਹ ਬੱਲਾਂ ਟਰਾਇਲ ਵਜੋਂ ਲਾਈਆਂ, ਪਰ ਬਹੁਤ ਸੋਹਣੀਆਂ ਹੋਈਆਂ, ਇਸ ਤਰ੍ਹਾਂ ਲੱਗ ਜਾਣੀਆਂ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਇਹ ਵੀ ਅਸੀਂ ਕਿਤੇ ਕਿਤੇ ਦੱਬੀਆਂ ਸੀ, ਜਿਵੇਂ ਆਹ ਉੱਗ ਰਹੀ ਹੈ, ਹਨਾ। ਆਹ ਦੇਖੋ, ਆਹ ਦੇਖੋ, ਉਹ ਦੂਰ ਤੱਕ। ਤੇ ਹੁਣ ਇਹਦੇ 'ਚ ਗਾਜਰਾਂ, ਮੂਲੀਆਂ, ਧਨੀਆ, ਸ਼ਗਮਲ ਜਿਹੜੀਆਂ ਲੱਗਣੀਆਂ ਸੀਗੀਆਂ 2 ਮਹੀਨੇ ਬਾਅਦ, ਉਹ ਹੁਣੇ ਲੱਗ ਜਾਣੀਆਂ, ਕਿਉਂਕਿ ਨੈੱਟ ਦਾ ਬਹੁਤ ਫਾਇਦਾ ਹੁੰਦਾ ਇਸ 'ਚ, ਡਾਇਰੈਕਟ ਧੁੱਪ ਨਹੀਂ ਪੈਂਦੀ। ਤੇ ਲਾ ਕੇ ਵੀ ਜਾਣਕਾਰੀ ਵਾਸਤੇ ਵਧੀਆ ਵੀਡੀਓ ਇਹ, ਸ਼ੇਅਰ ਕਰ ਦਿਓ। ਤੇ ਜਿਹਨੇ ਸਬਜ਼ੀਆਂ ਘਰਾਂ ਚ ਲਾਉਣੀਆਂ, ਛੋਟੇ ਛੋਟੇ ਪਲਾਟ ਲਾਉਣੇ, ਜਿਵੇਂ ਆਪਾਂ ਕਈ ਵੀਡੀਓ ਦੇਖਦੇ ਹੁੰਦੇ ਆ, ਛੱਤਾਂ ਦੇ ਉੱਤੇ ਨੈੱਟ ਲੱਗੇ ਹੁੰਦੇ ਹਨਾ ਬਈ, ਬਹੁਤ ਫਾਇਦੇਮੰਦ ਹੁੰਦੇ ਨੇ ਉਹ। ਛੋਟਾ ਜਿਹਾ ਵੀ ਆਪਾਂ ਲਾ ਸਕਦੇ ਹਾਂ ਜਿੰਨੀ ਘਰ ਦੀ ਸਬਜ਼ੀ ਤੇ ਘਰੇ ਕੱਚਾ ਥਾਂ ਹੁੰਦੇ ਉਹਨਾਂ ਕੁ, ਚਾਹੇ ਕੋਠੇ ਦੇ ਉੱਤੇ ਆਪਾਂ ਬੋਰਿਆਂ ਦੇ ਵਿੱਚ ਮਿੱਟੀ ਪਾ ਕੇ ਇਹਦੇ ਨਾਲ ਸ਼ੈੱਡ ਨਾਲ, ਕਿਉਂਕਿ ਪਾਣੀ ਨਹੀਂ ਉੱਡਦਾ, ਵਾਸ਼ਪੀਕਰਨ ਨਹੀਂ ਹੁੰਦਾ ਤੇ ਜ਼ਿਆਦਾ ਪਾਣੀ ਦੀ ਲੋੜ ਨਹੀਂ ਪੈਂਦੀ। ਬਹੁਤ ਵਧੀਆ ਸਬਜ਼ੀ ਹੁੰਦੀਆਂ।